ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਮੈਂ ਰਜਿੰਦਰ ਸਿੰਘ, ਤਹਿਸੀਲਦਾਰ ਕਲਾਨੌਰ। ਪੰਜਾਬ ਸਰਕਾਰ ਵੱਲੋਂ ਈਜ਼ੀ ਰਜਿਸਟ੍ਰੇਸ਼ਨ ਦਾ ਪ੍ਰੋਜੈਕਟ ਚਲਾਇਆ ਗਿਆ ਹੈ, ਜਿਸ ਦੇ ਤਹਿਤ ਅੱਜ ਤੱਕ ਅਸੀਂ ਦਸ ਰਜਿਸਟਰੀਆਂ ਮਾਈ ਡੀਡ ਦੇ ਮੁਤਾਬਕ ਕਰ ਸਕੇ ਹਾਂ। ਇਸ ਜਿਹੜਾ ਪ੍ਰੋਜੈਕਟ ਹੈ, ਲੋਕਾਂ ਦੇ ਹਿੱਤ ਵਿੱਚ ਤੇ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ, ਲੋਕਾਂ ਦੀਆਂ ਮੁਸ਼ਕਲਾਂ ਨੂੰ ਧਿਆਨ ਵਿੱਚ ਰੱਖ ਕੇ ਚਲਾਇਆ ਗਿਆ ਹੈ। ਇਹਦੇ ਵਿੱਚ ਬਹੁਤ ਸਿੰਪਲ ਪ੍ਰੋਸੀਜਰ ਹੈ ਕਿ ਤੁਸੀਂ ਕਿਸੇ ਵੀ ਵਿਅਕਤੀ ਨੇ ਕੋਈ ਵੀ ਰਜਿਸਟਰੀ ਲਿਖਾਣੀ ਹੋਵੇ, ਰਜਿਸਟਰੀ ਦਫ਼ਤਰ ਦੇ ਵਿੱਚ ਆ ਕੇ ਤੁਸੀਂ ਬਾਹਰ ਵਕੀਲ ਸਾਡੇ ਬੈਠੇ ਹੋਏ ਹਨ ਜੋ ਸਰਕਾਰ ਵੱਲੋਂ ਅਪਾਇੰਟ ਕੀਤੇ ਗਏ ਹਨ, ਉਹਨਾਂ ਨੂੰ ਆਪਣੇ ਕਾਗਜ਼ ਦੇਣੇ ਹਨ ਤੇ ਉਹਨਾਂ ਨੇ ਤੁਹਾਡਾ ਡਾਕੂਮੈਂਟ ਲਿਖ ਦੇਣਾ ਹੈ। ਔਰ ਇਸ ਰਜਿਸਟਰੀ ਲਿਖਣ ਦੇ ਵਿੱਚ ਸਰਕਾਰ ਵੱਲੋਂ ਕੋਈ ਵੀ ਫੀਸ ਨਹੀਂ ਲਈ ਜਾ ਰਹੀ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਤੁਹਾਡੇ ਕਾਗਜ਼ ਪਹਿਲਾਂ ਸਮੇਂ ਸਿਰ ਚੈੱਕ ਕਰ ਲਏ ਜਾਣਗੇ, ਬਾਅਦ ਦੇ ਵਿੱਚ ਕੋਈ ਵੀ ਗਲਤੀ ਨਹੀਂ ਕੱਢੀ ਜਾ ਸਕਦੀ। ਉਸ ਦੇ ਨਾਲ ਜਦੋਂ ਤੁਸੀਂ ਆਪਣੀ ਰਜਿਸਟਰੀ ਸਾਰੀ ਚੈੱਕ ਕਰਵਾ ਲਓਗੇ, ਫਿਰ ਤੁਸੀਂ ਆਪਣਾ ਪੂਰਾ ਸਰਕਾਰੀ ਫੀਸ, ਜਿਹੜੇ ਸਟਾਂਪਸ, ਰਜਿਸਟ੍ਰੇਸ਼ਨ ਫੀਸ, ਉਹ ਸਾਰੀਆਂ ਦੇ ਕੇ ਤੁਸੀਂ ਰਜਿਸਟਰੀ ਪੇਸ਼ ਕਰ ਸਕਦੇ ਹੋ। ਤੇ ਇਸ ਕਰਕੇ ਜਿਸ ਦਿਨ ਤੁਸੀਂ ਫਿਰ ਰਜਿਸਟਰੀ ਕਰਾਓਗੇ, ਉਸ ਦਿਨ ਤੁਹਾਨੂੰ ਕੋਈ ਵੀ ਟਾਈਮ ਨਹੀਂ ਲੱਗੇਗਾ, ਵਿਦਇਨ ਵਨ ਆਵਰਸ ਅਸੀਂ ਤੁਹਾਨੂੰ ਰਜਿਸਟਰੀ ਕਰਕੇ ਤੁਹਾਡੇ ਹੱਥ ਵਿੱਚ ਫੜਾ ਦਿਆਂਗੇ। ਇਸ ਤੋਂ ਇਲਾਵਾ ਫਿਰ ਵੀ ਸਰਕਾਰ, ਪੰਜਾਬ ਸਰਕਾਰ ਵੱਲੋਂ ਜ਼ੀਰੋ ਟੋਲਰੈਂਸ ਟੂ ਕਰਪਸ਼ਨ ਦਾ ਮੁਹਿੰਮ ਚਲਾਈ ਗਈ ਹੈ। ਇਸ ਦੇ ਤਹਿਤ ਕੋਈ ਵੀ ਮੁਲਾਜ਼ਮ, ਛੋਟੇ ਤੋਂ ਲੈ ਕੇ ਉੱਪਰ ਤੱਕ ਕੋਈ ਵੀ ਮੁਲਾਜ਼ਮ ਕੋਈ ਰਿਸ਼ਵਤ ਮੰਗਦਾ ਹੈ ਤੇ ਉਹਦੇ ਬਾਰੇ ਵੀ ਤੁਸੀਂ ਸਾਡੇ ਧਿਆਨ ਵਿੱਚ ਜਾਂ ਸਰਕਾਰ ਦੇ ਧਿਆਨ ਵਿੱਚ ਲਿਆ ਸਕਦੇ ਹੋ।
ਹਾਂਜੀ, ਮੈਂ ਗੁਰਮੀਤ ਸਿੰਘ ਕਲਾਨੌਰ। ਮੈਂ ਰਜਿਸਟਰੀ ਕਰਾਉਣ ਸਵੇਰੇ ਆਇਆ ਸੀ ਅਤੇ ਬੜੀ ਵਧੀਆ ਮਤਲਬ ਢੰਗ ਨਾਲ, ਬਹੁਤ ਵਧੀਆ ਤਰੀਕੇ ਦੇ ਨਾਲ, ਮਤਲਬ ਛੇਤੀ ਮੇਰੀ ਰਜਿਸਟਰੀ ਹੋ ਗਈ ਆ ਅਤੇ ਮੇਰਾ ਮਤਲਬ ਇਹ ਤੋਂ ਮੈਂ ਬਹੁਤ ਖੁਸ਼ ਹਾਂ ਕਿ ਮੇਰੇ ਨੂੰ ਕੋਈ ਖੱਜਲ ਖਰਾਬੀ ਨਹੀਂ ਹੋਣੀ ਪਈ ਅਤੇ ਕੋਈ ਜਿੰਨੀ ਸਰਕਾਰੀ ਫੀਸ ਬਣਦੀ ਆ ਉਹ ਲਈ ਗਈ ਆ, ਕੋਈ ਇਹਦੇ 'ਚ ਵਾਧੂ ਖਰਚਾ ਨਹੀਂ ਲਿਆ ਗਿਆ ਅਤੇ ਮੈਂ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਬਹੁਤ ਵਧੀਆ ਵਾ, ਬਹੁਤ ਵਧੀਆ, ਮਤਲਬ ਜਿਹੜਾ ਛੇਤੀ ਮਤਲਬ ਜਿਹੜਾ ਹੋ ਗਿਆ ਕੰਮ।
ਮੈਂ ਐਡਵੋਕੇਟ ਰੇਸ਼ਮ ਸਿੰਘ ਪੰਨੂ। ਮੈਂ ਈਜੀ ਰਜਿਸਟਰੀ ਜੋ ਸਰਕਾਰ ਦੀ ਨਵੀਂ ਸਕੀਮ ਸ਼ੁਰੂ ਹੋਈ ਆ, ਉਹਦੇ ਵਿੱਚ ਬਤੌਰ ਐਡਵੋਕੇਟ ਕਲਾਨੌਰ ਤਹਿਸੀਲ ਵਿੱਚ ਤੈਨਾਤ ਆ ਤੇ ਨੌਂ ਤੋਂ ਪੰਜ ਅਸੀਂ ਇੱਥੇ ਦਫ਼ਤਰ ਡਿਊਟੀ ਕਰਦੇ ਆ ਤੇ ਪਬਲਿਕ ਦੀ ਬਹੁਤ ਵਧੀਆ ਸੁਵਿਧਾ ਵਾ ਇਹ ਜੀ, ਲੋਕ ਇਹਦਾ ਲਾਭ ਉਠਾ ਰਹੇ ਨੇ।